ਹਮੇਸ਼ਾ ਯਾਦ ਰੱਖਿਓ, ਮਰਨਾ ਸਭ ਨੇ, ਅਸੀਂ ਵੀ ਤੁਸੀਂ ਵੀ।
ਹਾਂਜੀ ਹਾਂਜੀ ਬਾਬਾ ਜੀ।
ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ? ਸੌ ਚੋਂ ਨੱਬੇ ਲੋਕ ਇਹ ਕਹਿਣਗੇ ਸ਼ੁਕਰ ਆ ਭਾਰ ਹੀ ਸੀਗਾ ਦੁਨੀਆ ਤੇ।
ਹਾਂ ਜੀ ਹਾਂਜੀ ਬਾਬਾ ਜੀ, ਹਾਂਜੀ।
ਮਰ ਗਏ। ਹਾਂ,
ਠੀਕ ਹੈ, ਤੇ ਤੁਸੀਂ ਵਧੀਆ ਕੰਮ ਕਰੋ ਆਪਦਾ। ਕੋਈ ਨਾ ਭੈਣੇ, ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ, ਪਰ ਗੁੱਸਾ ਆਉਂਦਾ।
ਹਾਂਜੀ
ਚਲੋ ਉਹ ਤਾਂ ਜੋ ਲਿਖਿਆ ਭੈਣੇ ਉਹੀ ਹੋਣਾ ਵਾ।
ਮੈਂ ਗਲਤ ਕੁੜੀ ਨਹੀਂ ਹੈਗੀ, ਗਲਤ ਕੰਮ ਕਰਕੇ ਨਹੀਂ ਕਦੀ।
ਨਹੀਂ, ਅਸੀਂ ਅਸੀਂ ਤੁਹਾਨੂੰ ਗਲਤ ਨਹੀਂ ਕਿਹਾ, ਅਸੀਂ ਇਹ ਕਿਹਾ ਤੁਸੀਂ ਗਲਤ ਨਹੀਂ, ਤੁਸੀਂ ਸਹੀ ਆ।
ਹਾਂਜੀ, ਕਰੋ
ਅਹ ਬਾਬਾ ਜੀ ਕਿੱਥੇ ਨੇ?
ਕਰੋ ਹਾਂ, ਉੱਪਰ ਕਰੋ ਉੱਪਰ। ਹਾਂ।
ਹਾਂਜੀ, ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਿੱਖ ਜਥੇਦਾਰ ਬੰਦਿਆਂ ਨੂੰ ਸਾਡਾ ਸਾਡੀ ਬੇਨਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।
ਬਾਬਾ ਜੀ, ਬਾਬਾ ਜੀ ਐਕਸੈਪਟ ਕਰਨਗੇ। ਬਾਬਾ ਜੀ, ਰਿਕੁਐਸਟ ਕੀਤੀ ਹੈ ਤੁਹਾਨੂੰ, ਦੁਬਾਰਾ ਕਰਨਾ ਪੈਣਾ। ਦੇਖਿਓ, ਮੈਂ ਤਾਂ ਚਲਾਣੀ ਵੀ ਨਹੀਂ ਆਉਂਦਾ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਅਸੀਂ ਆ ਬਾਈ, ਕਿਵੇਂ ਠੀਕ ਆ?
ਹਾਂਜੀ, ਠੀਕ ਠਾਕ ਬਾਬਾ ਜੀ।
ਹਾਂਜੀ।
ਬਾਬਾ ਜੀ, ਸੌਰੀ।
ਬਹੁਤ ਜੋ ਹੋ ਗਿਆ ਬਾਬਾ ਜੀ, ਗਲਤੀ ਹੈ ਸਾਡੀ, ਗਲਤੀ ਮੰਨਦੇ ਹਾਂ ਜੀ।
ਇਹ ਜੀ
ਨਾ ਚੱਲ ਕੋਈ ਨਾ, ਪਤਾ ਕੀ ਆ ਬਾਈ,
ਪਤਾ ਵੀ ਅਸੀਂ ਵੀ ਬਾਬਾ ਜੀ, ਅਸੀਂ ਵੀ ਗਰੀਬ ਘਰਾਂ ਤੋਂ ਹਾਂ ਜੀ। ਕਦੇ ਸਾਨੂੰ ਜਿਹੋ ਜਿਹਾ ਕਿਹਾ ਜਾਂਦਾ ਸੀ ਜੀ, ਉਸ ਤਰ੍ਹਾਂ ਕਰਦੇ ਸੀ ਜੀ।
ਹਾਂਜੀ
ਨਹੀਂ ਮੈਨੂੰ ਮੈਂ ਮੇਰੀ ਗੱਲ ਸੁਣੋ, ਦੇਖ ਆਪਾਂ ਦੁਸ਼ਮਣ ਨਹੀਂ ਹੈਗੇ ਇੱਕ ਦੂਜੇ ਦੇ, ਨਾ ਅਸੀਂ ਕਿਸੇ ਤੋਂ ਕੁਛ ਲੈਣਾ।
ਹਾਂਜੀ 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 ਬਾਬਾ ਜੀ।
ਉਹ ਕੰਮ ਕਦੇ ਨਾ ਕਰੋ ਜਿਹੜਾ ਅਸੀਂ ਆਪਦੇ ਪਰਿਵਾਰ 'ਚ ਬਹਿ ਕੇ ਨਹੀਂ ਸੁਣ ਸਕਦੇ।
ਹਾਂਜੀ
ਹਾਂਜੀ ਬਾਬਾ ਜੀ।
ਅ ਗਰੀਬ ਜੰਮੇ ਆ ਤੁਸੀਂ, ਇਹ ਗਲਤੀ ਨਹੀਂ ਹੈਗੀ। ਜੇ ਗਰੀਬ ਮਰ ਗਏ ਉਹ ਮਾੜਾ ਕੰਮ ਆ, ਹੋਰ ਬਹੁਤ ਕੰਮ ਆ ਬਾਈ।
ਹਾਂਜੀ
ਚੰਗਾ ਭਲਾ ਹੈਗਾ ਯਾਰ, ਤੈਨੂੰ ਦੱਸ ਕੀ ਹੋਇਆ ਯਾਰ, ਕੰਮ ਕਰ ਲੈ ਹੈਂ।
ਹਾਂਜੀ ਹਾਂਜੀ।
ਬਾਬਾ ਜੀ ਪਤਾ
ਭੈਣੇ ਬਾਈ ਦੱਸ, ਮ- ਮੈਨੂੰ ਇੱਕ ਗੱਲ ਦੱਸ, ਇਹ ਇੱਕ ਨਾ ਦਸਾਂ ਮਿੰਟਾਂ ਦਾ ਅੱਖਾਂ ਦਾ ਸਵਾਦ ਕੀ ਮਿਲਦਾ?
ਬਿਲਕੁਲ ਮੈਂ
ਤੂੰ ਨਵਾਂ ਚਮਕੀਲਾ ਆ ਗਿਆ ਸੀ ਹੈ।
ਬਾਬਾ ਜੀ ਪਤਾ ਕੀ ਆ, ਬਾਬਾ ਜੀ ਪਤਾ ਕੀ ਹੈ, ਜਿਵੇਂ ਜਿਵੇਂ ਡਾਇਰੈਕਟਰ ਤੇ ਪ੍ਰੋਡਿਊਸਰ ਕਹਿੰਦੇ ਸੀਗੇ ਅਸੀਂ ਕਰੀ ਗਏ, ਕਿਉਂਕਿ ਹੁਣ ਕਹਿੰਦੇ ਸੀਗੇ ਕਿ ਭੈਣੇ ਏਦਾਂ ਕਰਨਾ ਪੈਣਾ, ਏਦਾਂ ਕਰਨਾ ਪੈਣਾ, ਤੇ ਮੇਰੀ ਵੀ ਮਜਬੂਰੀ ਸੀਗੀ, ਘਰ ਦੀ ਪ੍ਰੋਬਲਮ ਸੀਗੀ ਕਿ ਚਲੋ ਚਾਰ ਪੈਸੇ
ਉਹਨਾਂ ਨੇ ਕਿਹਾ ਅਸੀਂ ਕਰੀ ਗਏ ਜੀ।
ਸਾਨੂੰ ਸਾਨੂੰ
ਬਣਦੇ ਆ, ਬਟ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਸਾਰੇ ਭੈਣ ਭੈਣ ਕਹਿੰਦੇ ਸੀ।
ਸਾਨੂੰ ਪਤਾ ਇਸ ਗੱਲ ਦਾ ਭੈਣੇ। ਅਸੀਂ ਵੇਖੋ ਭੈਣ ਕਹਿਣਾ ਤੇ ਜਿਹੜੀ ਚੀਜ਼ ਭੈਣ ਕਰ ਰਹੀ ਆ ਉਹ ਚੰਗੀ ਆ। ਦੇਖੋ ਤੁਸੀਂ ਤਾਂ ਆਪਦਾ ਘਰ ਬਣਾ ਲਓਗੇ, ਕਈ ਘਰ
ਨਹੀਂ।
ਹਾਂ
ਖਰਾਬ ਹੋ ਜਾਣੇ। ਨਸ਼ਾ ਤੇ ਇੱਕ ਇਹ ਕੰਮ ਇਹੋ ਜਿਹੀ ਚੀਜ਼ ਹੈ ਜਿਹੜੇ ਘਰ ਪੱਟ ਦਿੰਦੇ ਆ।
ਹਾਂਜੀ
ਤੁਸੀਂ ਅਸੀਂ ਵੀ ਦੇਖੋ, ਅਸੀਂ ਵੀ ਕੋਈ ਬਾਹਲੇ ਟਾਟਾ ਬਿਰਲਾ ਵਾਲੇ ਨਹੀਂ ਹੈਗੇ।
ਬਾਬਾ ਜੀ ਤੁਸੀਂ ਨਾ ਹਾਂਜੀ
ਤੁਸੀਂ ਦੇਖੋ ਅਸੀਂ ਕਾਹਦੇ ਕਰਕੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ
ਤੁਸੀਂ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਕੰਮ ਕੀਤਾ, ਸਾਡਾ ਦਿਲ ਦੁਖਦਾ ਵੀ ਯਾਰ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਉਹ ਗਲਤ ਰਾਹ ਪੈ ਜਾਣਗੇ। ਜਦੋਂ ਤੁਸੀਂ ਇੱਕ ਗੱਲ ਸੋਚੋ, ਤੁਹਾਡੇ ਬੱਚੇ ਹੋਣਗੇ ਨਾ ਤੇ ਭੈਣੇ ਉਹ ਆਸ਼ਿਕ ਬਣ ਗਏ ਨਾ ਸਿਰੇ ਦੇ,
ਹਾਂਜੀ ਹਾਂਜੀ
ਤੇ
ਦੁੱਖ ਹੋਊਗਾ ਬਾਬਾ ਜੀ।
ਦੁੱਖ
ਹਾਂਜੀ
ਉਦੋਂ ਤੁਹਾਨੂੰ ਇਹ ਚੀਜ਼ਾਂ ਦੁੱਖ ਦੇਣਗੀਆਂ।
ਹੋਊਗਾ।
ਹਾਂਜੀ ਹਾਂਜੀ ਬਾਬਾ ਜੀ ਤੁਸੀਂ ਨਾ ਇੱਕ ਬੇਨਤੀ, ਤੁਸੀਂ ਪ੍ਰੋਫਾਈਲ ਚੈੱਕ ਕਰਕੇ ਦੇਖਿਓ ਜੀ ਸਾਡੀ ਜੀ, ਮੇਰੀ ਪ੍ਰੋਫਾਈਲ ਚੈੱਕ ਕਰਕੇ ਦੇਖਿਓ ਜੀ, ਭੈਣ ਨਾਲ ਸੀ ਮੈਂ ਜੀ।
ਤੇ ਤੁਸੀਂ ਵੀ ਬਾਈ ਸੋਚੋ ਇਹਨਾਂ ਗੱਲਾਂ ਬਾਰੇ, ਕੀ ਰੱਖਿਆ ਇਹਨਾਂ ਕੰਮਾਂ 'ਚ।
ਮੇਰੇ ਪਹਿਲੇ ਜਿੰਨੀਆਂ ਵੀ ਸਟੋਰੀਆਂ ਦੇਖਿਓ ਜੀ, ਇੰਨੀਆਂ ਸਿੱਖਿਆਦਾਇਕ ਸਟੋਰੀਆਂ ਸੀ ਜੀ, ਸਿਰਫ ਇੱਕ ਸਟੋਰੀ ਪਾਈ ਸੀ ਮੈंने ਇਹ ਜੀ। ਉਹ ਸਿੱਖਿਆਦਾਇਕ ਲੋਕ ਸਟੋਰੀਆਂ ਦੇਖ ਵੀ ਨਹੀਂ ਰਹੇ ਸੀ ਜੀ। ਚਲੋ ਅੱਗੇ ਤੁਸੀਂ ਕਹਿ ਤਾ ਜੀ, ਅਸੀਂ ਹੋਰ ਵੀ ਵਧੀਆ ਸਿੱਖਿਆ ਦੇ ਕੇ ਬਣਾਵਾਂਗੇ ਜੀ।
ਅਸੀਂ ਜੀ ਇਹਨਾਂ ਇਹਨਾਂ ਪ੍ਰੋਡਿਊਸਰ ਡਾਇਰੈਕਟਰਾਂ ਨਾਲ ਕੰਮ ਹੀ ਨਹੀਂ ਕਰਨਾ ਜਿਹੜੇ
ਕੰਮ ਹੀ ਨਹੀਂ ਕਰਦੇ ਅਸੀਂ, ਆਪਦਾ ਪਰਸਨਲੀ ਕੰਮ
ਤੁਸੀਂ ਮੈਂ ਤੁਹਾਨੂੰ
ਏਦਾਂ ਦਾ ਕੰਮ।
ਕਰਾਂਗੇ।
ਦੱਸਦਾ, ਤੁਸੀਂ ਸਾਨੂੰ ਦੱਸੋ ਇਹ ਰਹਿੰਦੇ ਕਿੱਥੇ, ਅਸੀਂ ਆਪੇ ਇਹਨਾਂ ਨੂੰ ਰੋਕਾਂਗੇ।
ਹਾਂਜੀ
ਦੇਖੋ ਤੁਹਾਡੇ ਨਾਲ ਕਰਾ ਆਪਣੀ ਕੋਈ ਦੁਸ਼ਮਣੀ ਆ, ਆਪਾਂ ਇਕੱਠੇ ਰਹਿ ਲਾਂਗੇ ਜਾਂ ਆਪਾਂ ਇੱਕ ਪੰਜਾਬ ਦੇ ਆ।
ਹਾਂਜੀ ਹਾਂਜੀ
ਤੁਸੀਂ ਵਧੀਆ ਕੰਮ ਕਰੋ ਸਾਰੇ, ਜੇ ਤੁਹਾਨੂੰ ਚਾਰ ਬੰਦੇ ਤੁਹਾਡੇ ਨਾਲ ਜੁੜੇ ਆ, ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ। ਜਾਂ ਆਪਾਂ ਯਾਰ
ਹਾਂਜੀ
ਹਾਂਜੀ
ਉਹ ਗੱਲਾਂ ਪਰ ਮੰਨਦੇ ਆ, ਠੀਕ ਆ, ਇਹਦੇ 'ਚ ਕਮਾਈ ਤਾਂ ਹੈ। ਤੁਸੀਂ ਮੈਨੂੰ ਦੱਸੋ ਨਾ ਤਾਂ ਇੱਥੇ ਅਹ, ਜਿਹਨੇ ਦੁਨੀਆ ਜਿੱਤੀ ਆ ਉਹ ਰਿਹਾ ਵਾ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਕੋਈ ਨਹੀਂ।
ਇੱਥੇ ਕੋਈ ਬੰਦਾ ਜਿਉਂਦਾ ਨਹੀਂ ਰਿਹਾ, ਨਾ ਸਾਧੂ ਸੰਤ ਰਹੇ ਆ, ਸਿਰਫ ਉਹਨਾਂ ਦਾ ਨਾਂ ਜ਼ਰੂਰ ਰਹਿ ਗਿਆ, ਉਹਨਾਂ ਨੂੰ ਲੋਕ ਪੂਜਦੇ ਆ। ਪਰ ਤੁਸੀਂ ਜਾਓਗੇ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਮਰਨਾ ਸਭ ਨੇ, ਅਸੀਂ ਵੀ ਤੁਸੀਂ ਵੀ।
ਹਾਂਜੀ
ਹਾਂਜੀ ਹਾਂਜੀ
ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਥੋ- ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ? ਸੌ ਚੋਂ ਨੱਬੇ ਲੋਕ ਇਹ ਕਹਿਣਗੇ ਸ਼ੁਕਰ ਆ ਭਾਰ ਹੀ ਸੀਗਾ ਦੁਨੀਆ ਤੇ।
ਹਾਂ ਹਾਂਜੀ ਹਾਂਜੀ ਬਾਬਾ ਜੀ, ਹਾਂਜੀ
ਮਰ ਗਏ। ਹਾਂ,
ਠੀਕ ਹੈ, ਤੇ ਤੁਸੀਂ ਵਧੀਆ ਕੰਮ ਕਰੋ ਆਪਦਾ। ਕੋਈ ਨਾ ਭੈਣੇ, ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ, ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆ ਵੀ ਅਸੀਂ ਠਰਕੀ ਤੀਵੀਆਂ।
ਹਾਂਜੀ
ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ, ਦੱਸ।
ਬਾਬਾ ਜੀ ਉਹ ਤੁਹਾਡੀ ਸਾਡੀ ਸਟੋਰੀ ਪਤਾ ਸਿਰਫ ਸਾਡਾ ਟਾਈਟਲ ਗਲਤ ਹੋ ਗਿਆ। ਸਾਡੀ ਸਟੋਰੀ ਉਹ ਸੀ ਜਿੱਦਾਂ ਅੱਜ ਕੱਲ੍ਹ ਕੁੜੀਆਂ ਬੁਲਾ ਕੇ ਬਲੈਕਮੇਲ ਕਰ
ਜਿਵੇਂ ਕੁੜੀਆਂ ਬਲੈਕਮੇਲ
ਲੈਂਦੀਆਂ ਨੇ, ਉੱਦਾਂ ਦੀ ਸਟੋਰੀ ਸੀ, ਇੱਕ ਮੋਟੀਵੇਸ਼ਨ ਸਟੋਰੀ ਸੀ ਜੀ ਉਹ, ਅਸੀਂ ਸ਼ੂਟ ਕਰਦੇ ਸੀ, ਉਹਦੇ ਉੱਤੇ ਸਟੋਰੀ ਸੀ, ਮੋਟੀਵੇਸ਼ਨ ਸਟੋਰੀ ਸੀ ਜੀ ਉਹ ਜੀ।
ਕਰਦੀਆਂ, ਪੈਸੇ ਪੂਸੇ ਲੈਂਦੀਆਂ, ਬੰਦੇ ਨੂੰ ਠੱਗ ਲੈਂਦੀਆਂ, ਉਹਦੇ ਉੱਤੇ ਸੀਗਾ। ਹਾਂਜੀ।
ਬਟ ਸਿਰਫ ਟਾਈਟਲ ਗਲਤ ਆ ਗਿਆ ਜੀ ਉਹਦੇ
ਟਾਈਟਲ ਗਲਤ ਆ ਗਿਆ। ਅੱਜ ਕੱਲ ਜੀ ਬਾਬਾ ਜੀ ਇਹੀ ਚੱਲ ਰਿਹਾ ਕਿ ਲੋਕ ਨਾ ਥੰਬਨੇਲ ਗਲਤ ਲਗਾ ਕੇ ਤੇ ਵਿਊਜ਼ ਲੈ ਰਹੇ ਨੇ, ਤੇ ਇਹ ਗਲਤ ਚੀਜ਼ਾਂ ਲੈ ਰਹੇ ਨੇ, ਸਾਡੇ ਤੋਂ ਕਰਾਉਂਦੇ ਆ, ਸਾਡੀਆਂ ਚੁੰਨੀਆਂ ਲੁਹਾਉਂਦੇ ਆ, ਕਹਿੰਦੇ ਆ ਕਿ ਕਮਲ ਚੁੰਨੀ ਲਾ ਦੇ ਵਿਊਜ਼ ਆਣਗੇ।
ਜੀ।
ਉਹ ਨੈਟ ਉਹਨਾਂ ਦਾ ਸਲੋ ਸੀਗਾ,
ਦੁਬਾਰਾ ਰਿਕੁਐਸਟ
ਦੁਬਾਰਾ ਕਰਦੀ ਆ ਬਾਬਾ ਜੀ ਨੂੰ।
ਨਹੀਂ ਲੈਣਾ ਕਿਸੇ ਦਾ,
Please, I I said that ਕਿ ਬਿਲਕੁਲ ਬੋਲਣਾ ਨਹੀਂ ਹੈਗਾ।
ਕਿਸੇ ਕਿਸੇ ਨੂੰ ਨਹੀਂ ਕਰਨਾ।
ਹਮ ਬਾਬਾ ਜੀ ਇੱਕ ਵਾਰੀ ਰਿਕੁਐਸਟ ਐਕਸੈਪਟ ਕਰ ਲਓ, ਨੈਟ ਸਲੋ ਸੀਗਾ। ਹਾਂਜੀ ਹਾਂਜੀ, ਅਸੀਂ ਕਿਸੇ ਦਾ ਨਾਂ ਨਹੀਂ ਲੈਣਾ। ਹਾਂਜੀ ਬਾਬਾ ਜੀ, ਉਹ
ਸਾਡੀ ਉਹ ਬਹੁਤ ਵਧੀਆ ਮੋਟੀਵੇਸ਼ਨਲ ਸਟੋਰੀ ਸੀ, ਬਸ ਥੰਬਨੇਲ ਜਿਹੜਾ ਸੀ ਉਹ ਆਪਣਾ ਮੇਨ ਹੈਡਲਿੰਗ ਸੀ, ਉਹ ਗਲਤ ਹੋ ਗਈ ਸਾਡੀ
ਇੱਕ ਬਾਬਾ ਜੀ ਹੋਰ ਇੱਕ ਤੁਹਾਡੇ ਤੋਂ ਗੱਲ ਕਹਾਂ, ਮੈਂ ਸ਼ੇਅਰ ਕਰਾਂ।
ਹਾਂਜੀ,
ਆ ਜਿਹੜੇ ਕੰਮ ਕਰਾਉਂਦੇ ਸੀਗੇ ਨਾ, ਇਹ ਕਹਿੰਦੇ ਆ ਕਿ ਆ ਥੰਬਨੇਲ ਜਿਹੜਾ ਨਹੀਂ ਹੁੰਦਾ YouTube ਦਾ, ਤੇ ਕਹਿੰਦੇ ਥੰਬਨੇਲ
ਸਾਨੂੰ ਪਤਾ, ਸਾਨੂੰ ਇਹਨਾਂ ਚੀਜ਼ਾਂ ਦਾ ਪਤਾ, ਸਾਨੂੰ ਇਹਨਾਂ ਦਾ ਵੀ ਪਤਾ ਵੀ
ਇਹ ਕਹਿੰਦੇ ਸੀਗੇ ਨਾ, ਸਾਡੇ ਤੋਂ ਕਰਾਉਂਦੇ ਸੀ, ਸਾਡੀਆਂ ਚੁੰਨੀਆਂ ਲੁਹਾਉਂਦੇ ਸੀਗੇ ਜੀ, ਤੇ ਫਿਰ ਕਰਨਾ ਪੈਂਦਾ ਸੀਗਾ ਕਿ ਹਾਂ ਮਤਲਬ ਉਹਨਾਂ ਨੇ ਕੀਤਾ, ਸਾਨੂੰ ਪੇਮੈਂਟ ਵਧੀਆ ਦਿੰਦੇ ਸੀਗੇ। ਬਟ ਹਾਂ ਇੱਕ ਗੱਲ ਹੈ ਕਿ ਮਤਲਬ ਗਲਤ ਨਹੀਂ ਹੈਗੀ, ਮੈਂ ਗਲਤ ਕੁੜੀ ਨਹੀਂ ਹੈਗੀ, ਗਲਤ ਕੰਮ ਕਰਕੇ ਨਹੀਂ ਕਦੀ ਖਾ
ਨਹੀਂ, ਅਸੀਂ ਅਸੀਂ ਤੁਹਾਨੂੰ ਗਲਤ ਨਹੀਂ ਕਿਹਾ, ਅਸੀਂ ਇਹ ਕਿਹਾ ਤੁਸੀਂ ਗਲਤ ਨਹੀਂ, ਤੁਸੀਂ ਸਹੀ ਆ, ਪਰ ਇੱਕ ਗੱਲ ਦੱਸੋ, ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਕਿ ਨਹੀਂ ਪੈ ਰਿਹਾ ਸੀ, ਹਨਾ?
ਪ੍ਰਭਾਵ ਪੈਂਦਾ ਹੈ, ਗਲਤ ਪ੍ਰਭਾਵ ਪੈਂਦਾ।
ਹਾਂ, ਇਸ ਕਰਕੇ ਅਸ- ਅਸਰ ਦੀ ਕੋਈ ਤਾਂ ਗੱਲ ਹੁੰਦੀ ਆ, ਜ਼ਹਿਰ ਮਾੜੀ ਨਹੀਂ ਹੈਗੀ, ਜਦੋਂ ਖਾਵਾਂਗੇ ਉਦੋਂ ਪਤਾ ਲੱਗੂਗਾ,
ਹੂੰ ਉਦੋਂ ਪਤਾ ਲੱਗੂਗਾ।
ਹਾਂ
ਹਾਂਜੀ,
ਹਨਾ? ਤੇ ਕੋਈ ਚੱਕਰ ਨਹੀਂ ਬਾਈ, ਆਪਣਾ ਤੁਹਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ। ਜੇ ਤੁਸੀਂ ਸਮਝਦੇ ਆ ਇਸ ਗੱਲ ਨੂੰ ਤੇ ਫਿਰ ਠੀਕ ਆ, ਜੇ ਤੁਸੀਂ ਆਪਦੇ
ਬਾਬਾ ਜੀ
ਤੁਹਾਨੂੰ ਅੱਗੇ ਤੋਂ ਕੋਈ ਕੰਪਲੇਨ ਨਹੀਂ ਆਊਗੀ
ਰਾਹ ਫੜਨਾ ਤੇ ਫਿਰ ਅਸੀਂ ਆਪਦੇ ਰਾਹ।
ਮੈਨੂੰ ਮੈਸੇਜ ਆਉਣ ਸਾਰ ਹੀ ਮੈਂ ਬਾਬਾ ਜੀ ਮੈਸੇਜ ਕੀਤਾ ਜੀ, ਕੀਤਾ ਕਿ ਨਹੀਂ ਜੀ?
ਤੁਸੀਂ ਜੇ ਤੁਹਾਨੂੰ ਕਿਸੇ ਚੀਜ਼ ਦੀ ਭੈਣੇ ਲੋੜ ਆ, ਤੁਸੀਂ ਸਾਨੂੰ ਦੱਸੋ।
ਬਾਬਾ ਜੀ, ਤੁਹਾਨੂੰ ਕੋਈ ਕੰਪਲੇਨ ਨਹੀਂ ਆਊਗੀ।
ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ, ਤੁਸੀਂ ਸਾਨੂੰ ਦੱਸੋ, ਅਸੀਂ ਫ੍ਰੀ ਕਰਾਂਗੇ ਜਿੰਨਾ ਟਾਈਮ ਹੋਣਗੇ।
ਉਹ ਜੀ ਪਾਸ ਆਊਟ ਹੋ ਚੁੱਕੇ ਆ ਬਾਬਾ ਜੀ, ਪਾਸ ਆਊਟ ਹੋ ਚੁੱਕੇ ਆ, ਬਸ ਪੈਸਿਆਂ ਦੀ ਪ੍ਰੋਬਲਮ ਕਰਕੇ ਬਾਬਾ ਜੀ ਪਾਪਾ ਚਲੇ ਗਏ।
ਫਿਰ ਉਹੀ ਹੈ ਨਾ, ਉਹ ਤਾਂ ਲੰਘ ਗਿਆ ਸਮਾਂ। ਅਸੀਂ ਅਸੀਂ ਮੰਨਦੇ ਹਾਂ ਦੁਨੀਆ ਤੇ ਬਥੇਰਾ ਕੁਛ ਇਹੋ ਜਿਹਾ ਹੋਇਆ, ਸਾਡੀਆਂ ਵੀ ਕਈ ਮਜਬੂਰੀਆਂ, ਆਪਾਂ ਤੁਹਾਡੇ ਨਾਲ ਧੱਕਾ ਨਹੀਂ ਕਰ ਰਹੇ, ਪਰ ਰੌਲਾ ਇਸ ਗੱਲ ਦਾ ਵੀ ਅਸੀਂ, ਤੁਸੀਂ ਦੱਸੋ ਵੀ ਜੇ ਸਾਡਾ ਪਿਓ ਜਿਉਂਦਾ ਤੇ ਸਾਡਾ ਪਿਓ ਜਿਉਂਦਾ ਵੀ ਇਹ ਗੱਲ ਆਖੇ ਵੀ ਮੇਰੀ ਧੀ ਆਪਦੀ ਸਰੀਰ ਦੀ ਨੁਮਾਇਸ਼ ਕਰੇ ਤੇ ਮੇਰਾ ਉਹਦੇ ਨਾਲ ਇਲਾਜ ਹੋਊਗਾ, ਉਹ ਤਾਂ ਕਦੇ ਨਹੀਂ ਚਾਹੂਗਾ।
ਬਾਬਾ ਜੀ ਉਹ ਆਪਣੇ ਆਪਣੇ ਆਪ 'ਚ ਹੀ ਨਹੀਂ ਸੀਗੇ।
ਸਾਨੂੰ ਸਾਨੂੰ ਪੰਜਾਬੀਆਂ ਨੂੰ ਮੌਤ ਮਨਜ਼ੂਰ ਹੁੰਦੀ ਆ।
ਤੁਸੀਂ ਮੇਰੀ ਗੱਲ ਸੁਣੋ, ਉਹ ਆਪਣੇ ਆਪ 'ਚ ਨਹੀਂ ਸੀਗੇ, ਬਾਈ ਸਾਲ ਤੋਂ ਮੰਜੇ ਤੇ ਸੀਗੇ ਤੇ ਨਾ ਕਿਸੇ ਸਰਕਾਰ ਨੇ ਸਾਡੀ ਹੈਲਪ ਕੀਤੀ, ਨਾ ਉਹਨਾਂ ਦੇ ਕਿਸੇ ਅਪੰਗ ਦਾ ਪੈਨਸ਼ਨ ਲਾਇਆ ਨਾ ਕੁਝ ਕੀਤਾ, ਤੇ ਅਸੀਂ ਕੁੜੀਆਂ ਨੇ ਜੌਬ ਕਰ ਕਰਕੇ ਪਾਪਾ ਨੂੰ ਪਾਲਿਆ ਹੋਇਆ ਤੇ ਹੁਣ ਹੈ ਨਹੀਂ ਗੇ।
ਚਲੋ ਉਹ ਤਾਂ ਲੰਘ ਗਿਆ, ਉਹ ਤਾਂ ਲੰਘ ਗਿਆ ਸਮਾਂ, ਛੱਡ ਦੋ, ਉਹ ਤਾਂ ਲੰਘ ਗਿਆ ਸਮਾਂ, ਛੱਡ ਦੋ। ਗਾਂਹ ਗਾਂਹ ਕਦੇ ਵੀ ਕਦੇ ਵੀ ਤੁਹਾਨੂੰ ਲੋੜ ਪੈਂਦੀ ਜਾਂ ਕੋਈ ਗੱਲਬਾਤ ਆ, ਕੋਈ ਤੰਗੀ ਤੁਰਸ਼ੀ, ਤੁਸੀਂ ਸਾਨੂੰ ਦੱਸੋ, ਅਸੀਂ ਬੈਠੇ ਆ। ਕਾਹਦੇ ਵਾਸਤੇ ਆ? ਲੋਕਾਂ ਵਾਸਤੇ ਹੀ ਆ। ਅਸੀਂ ਕਦੇ ਘਰੇ ਨਹੀਂ ਕੁਛ ਭੇਜਦੇ, ਅਸੀਂ ਘਰਦਿਆਂ ਵਾਸਤੇ ਨਹੀਂ, ਆਪਦੇ ਮਾਂ ਪਿਓ ਭੈਣਾਂ ਭਰਾਵਾਂ ਵਾਸਤੇ ਨਹੀਂ ਜਾਂਦੇ ਅਸੀਂ। ਅਸੀਂ ਸੋ ਤੁਸੀਂ ਜੇ ਸਾਨੂੰ ਤੁਸੀਂ ਕਿਹਾ ਹੁੰਦਾ ਵੀ ਵੀਰੇ ਵੀ ਆਹ ਪ੍ਰੋਬਲਮ ਆ ਤੇ ਅਸੀਂ ਨਾ ਪਹੁੰਚਦੇ, ਫੇਰ ਤਾਂ ਤੁਸੀਂ ਕਹੋ ਵੀ ਭਾਈ ਤੈਨੂੰ ਅਸੀਂ ਕਿਹਾ ਸੀ ਤੂੰ ਆਇਆ ਨਹੀਂ, ਅਸੀਂ ਤਾਂ ਫਿਰ ਰਾਹ ਚੁਣਨਾ ਕੋਈ।
ਬਾਬਾ ਜੀ ਕਰੋਨਾ 'ਚ ਹੀ ਚਲੇ ਗਏ ਪਾਪਾ, ਪੈਸੇ ਨਹੀਂ ਹੋਏ ਇੰਨੇ ਜ਼ਿਆਦਾ ਤੇ ਕਰੋਨਾ 'ਚ ਹੀ ਚਲੇ ਗਏ।
ਚਲੋ ਉਹ ਤਾਂ ਜੋ ਲਿਖਿਆ ਭੈਣੇ ਉਹੀ ਹੋਣਾ ਵਾ, ਪਰ ਚਲੋ ਗਾਂਹ ਗਾਂਹ ਹੁਣ ਤੁਸੀਂ ਆਪਦਾ ਵੇਖ ਕੇ ਹੈ।
ਹਮ
ਹੋਰ
ਠੀਕ ਹੈ ਜੀ।
ਗਾਹਾਂ ਤਾਂ ਆਪਾਂ ਦੇਖ ਕੇ ਕਰਾਂਗੇ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ
ਚੱਲ ਠੀਕ ਆ ਬਾਈ, ਓਕੇ
ਖਾਲਸਾ
ਖਾਲਸਾ, ਵਾਹਿਗੁਰੂ ਜੀ ਕੀ
ਕਰ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਖਾਲਸਾ ਵਾਹਿਗੁਰੂ।
ਤੇ ਦੋਸਤੋ, ਤੁਹਾਡੇ ਤੋਂ ਇੱਕ ਗੱਲ ਕਹਿਣੀ ਸੀ, ਬਾਬਾ ਜੀ ਚਲੇ ਗਏ ਆ ਲਾਈਵ ਤੋਂ, ਕਿ ਸਾਡਾ ਮੋਟਿਵ ਨਹੀਂ ਸੀਗਾ ਇਹੋ ਜਿਹਾ ਕੁਝ ਕਿ ਕਿਸੇ ਦੀ ਫੀਲਿੰਗਸ ਨੂੰ ਹਰਟ ਹੋਵੇ, ਬਟ ਮੈਂ ਇੱਥੇ ਤੱਕ ਮੈਂ ਸਮਝ ਗਈ ਆ ਕਿ ਹੁਣ ਇਹੋ ਜਿਹੇ ਡਾਇਰੈਕਟਰਾਂ ਨਾਲ, ਇਹੋ ਜਿਹੇ ਬੰਦਿਆਂ ਨਾਲ ਕੰਮ ਹੀ ਨਹੀਂ ਕਰਨਾ,
ਜੋ ਕੰਮ ਕਰਾਂਗੇ ਸਾਫ ਸੁਥਰਾ ਕੰਮ,
ਸਾਫ ਸੁਥਰਾ ਕਰਾਂਗੇ। ਤੇ ਰਹੀ ਗੱਲ ਜਿੱਥੇ ਜਿੱਥੇ ਪਹਿਲਾਂ ਕੰਮ ਕੀਤਾ ਹੋਇਆ, ਮੈਂ ਜੀ ਬਿਲਕੁਲ ਕੰਮ ਨਹੀਂ ਕਰਾਂਗੀ।
ਤੁਸੀਂ ਸਪੋਰਟ ਰੱਖਿਓ ਸਾਡੀ।
ਤੇ ਆਪਣਾ ਹੁਣ ਮੇਰੇ ਵੀਰ ਜੀ ਨੇ, ਇਹਨਾਂ ਨਾਲ ਮਿਲ ਕੇ ਅਸੀਂ ਪੂਰੀ ਵਧੀਆ ਫਿਲਮ ਕਰਾਂਗੇ ਤੇ ਮੋਟਿਵ ਵਾਲੀਆਂ।
ਸਾਡੇ ਚੈਨਲ ਮੋਟੀਵੇਸ਼ਨ ਵਾਲੇ ਸਟੋਰੀ ਆਉਣਗੀਆਂ ਪੰਜਾਬ ਪੁਲਿਸ ਤੇ ਜਾਂ ਜਿੱਦਾਂ ਨਸ਼ੇ ਵਗੈਰਾ ਤੇ ਆਉਣਗੀਆਂ।
ਹੂੰ ਹੂੰ
ਇਹਦੇ ਵਿੱਚ ਸਾਡੇ ਦੋ ਹੀ ਚੈਨਲ ਨੇ, ਇੱਕ ਦੇਸੀ ਸਟਾਰ ਪਿੰਡ ਵਾਲੇ, ਦੂਜਾ Kamal Kaur ਦਾ।
ਹਾਂਜੀ, ਬਸ ਤੁਸੀਂ ਬਸ ਤੁਸੀਂ ਸਪੋਰਟ ਕਰਿਓ ਜੀ, ਤੁਸੀਂ ਬਸ ਇੱਕ ਗੱਲ ਦਾ ਧਿਆਨ ਰੱਖਿਓ, ਸਪੋਰਟ ਕਰਿਓ ਕਿ ਸਾਡੇ ਆਉਣ ਵਾਲਾ ਮਤਲਬ ਜਿਹੜਾ ਸਮਾਂ ਆ ਉਹ ਫਿਰ ਏਦਾਂ ਹੀ ਚੱਲਦਾ ਰਹੇ, ਫਿਰ ਸਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਨਾ ਪਵੇ।
ਸਪੋਰਟ ਕਰਕੇ ਰੱਖੋ, ਸਪੋਰਟ ਕਰਿਓ ਜੀ। ਹਾਂ,
ਅਸੀਂ ਬਿਲਕੁਲ ਨਹੀਂ ਕੁਝ ਕਰਨਾ ਚਾਹੁੰਦੇ, ਬਟ ਇਹੋ ਜਿਹੇ ਬੰਦੇ ਨਾਲ ਅਸੀਂ ਸਤਿ ਸ਼੍ਰੀ ਅਕਾਲ ਕਰਦੇ ਹਾਂ, ਅਸੀਂ ਕੰਮ ਹੀ ਨਹੀਂ ਕਰਨਾ, ਚਾਹੇ ਸਾਡਾ ਜਿੰਨਾ ਮਰਜ਼ੀ ਨੁਕਸਾਨ ਹੋ ਜਾਵੇ।
ਧੰਨਵਾਦ
ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।